ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਵੱਛੀ। ਤੇ ਹਾਲੇ ਤੱਕ ਜੇ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬੂਟੇ?
ਠੀਕ ਠਾਕ ਬਾਈ, ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਬੂਟਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ Barnala ਵੀਰੇ, ਤਹਿਸੀਲ ਤਪਾ।
ਨੇੜੇ ਪਿੰਡ ਬੂਟੇ?
ਨੇੜੇ ਵੀਰੇ, ਪੱਖੋ ਕੈਂਚੀਆਂ ਪੈ ਜਾਂਦੀਆਂ ਆਪਾਂ ਨੂੰ 8 ਕਿਲੋਮੀਟਰ, ਤਪਾ ਪੈ ਜਾਂਦਾ ਵੀਰ ਜੀ ਆਪਾਂ ਨੂੰ 4 ਕਿਲੋਮੀਟਰ।
ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ 98032 84449 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਆ ਵੈੜ?
ਬਾਈ ਪਹਿਲਾ ਸੂਆ ਵੈੜ ਆ ਗਈ।
ਕਦੋਂ ਸੂਈ ਆ ਬੂਟੇ?
ਇਹਨੂੰ ਅੱਜ ਨੂੰ ਹੋ ਗਏ ਹੋਣੇ ਬਾਈ 20 25 ਦਿਨ, ਆਦੇ ਮੈਲਾ ਜਿਹਾ ਵੀ ਲੱਗਿਆ ਪਿਆ, 25 ਦਿਨ ਹੋ ਗਏ ਸੂਈ ਨੂੰ।
20 25 ਦਿਨ ਹੋ ਗਏ ਸੂਈ ਨੂੰ।
ਹਾਂ, ਬੱਸੀ ਆ ਗਈ ਮਗਰ ਬਾਈ।
ਬੱਚਾ ਵੱਛੀ ਆ ਗਈ? ਵੱਛੀ ਚੰਗੀ ਹੈ ਨਾ?
ਹਾਂ ਬਾਈ ਹਾਂ।
ਬੱਚਾ ਬਾਈ ਇਹਦੇ ਮਗਰ ਆ ਗਿਆ ਕਰਮ ਵਾਲੀ ਦੇ ਵੱਛੀ। ਤੇ ਬੂਟੇ ਕਿੰਨਾ ਦੁੱਧ ਹਾਜ਼ਰ ਆ ਬਾਈ?
ਦੁੱਧ ਬਾਈ ਇਤਲੇ 18 19 ਕਿਲੋ ਹੁਣ ਜਮਾ ਨੈਟ ਆ ਬਾਈ, 19 ਮੰਨ ਲਾ 18 ਮੰਨ ਲਾ ਤਿਆਰ ਹੈਗਾ।
ਠੀਕ ਹੈ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ ਦੋ ਕਿਵੇਂ ਮਰਜ਼ੀ।
ਬਾਕੀ ਕੱਦ ਕਾਠ ਬਹੁਤ ਆ ਹਨਾ?
ਹਾਂ ਬਾਈ ਬਹੁਤ ਕੱਦ ਕਾਠ ਬਹੁਤ ਵਾ।
ਕੱਦ ਕਾਠ ਬਾਈ ਫੁੱਲ ਆ।
ਹਾਂ ਥਣ ਥਣ ਦੇਖ ਬਾਈ ਪੂਰਾ ਐ ਕੱਲਾ ਕੱਲਾ ਥਣ ਪਿਆ ਗਾ ਦੇਖ ਹਨਾ।
ਪ੍ਰਿੰਟ ਦੀ ਗੱਲ ਕਰੀਏ, ਫਿਟਿੰਗ ਵਾਲੀ ਕਮਾਲ ਆ ਹਨਾ?
ਹਾਂ ਬਾਈ ਪੂਰੀ ਤੇ ਥਣ ਲੇਵੇ ਦੇਖ ਬਾਈ, ਦੇਖ ਜਮਾ ਸਾਫ ਪਿਆ ਗਾ।
ਸਹੀ ਆ ਬਾਈ, ਥਣ ਲੇਵੇ ਦੀ ਜਮਾ ਸਾਫ ਆ ਬਾਈ, ਕੱਲਾ ਕੱਲਾ ਥਣ, ਪੂਰਾ ਨਿਖੜਵਾ ਥਣ।
ਹਾਂ ਨਵਾਂ ਹਣ ਬੈੜਾ ਬਾਈ, ਚੰਬਲ ਹੀ ਦੇਖ ਕਿਵੇਂ ਹੈ, ਠੰਡੀ ਸੀਲ ਪੂਰੀ।
ਨਵਾਂ ਹਾਣ ਆ ਬਾਈ। ਬਾਕੀ ਥਣ ਆ ਗਿਆ ਗੁਲਾਬੀ ਹਨਾ?
ਹਾਂ ਬਾਈ ਗੁਲਾਬੀ ਜਮਾ ਹੈ ਦੇਖ, ਕੱਲਾ ਕੱਲਾ ਥਣ।
ਨਿਖੜਵਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਲੱਗਿਆ ਵਾ। ਚਵਾਈ ਚੁਈ ਕਿਵੇਂ ਬੂਟੇ?
ਚਵਾਈ ਤਾਂ ਬਾਈ ਥਣ ਹੀ ਦੱਸੀ ਬਹੁਤ ਚੰਗੀ ਚਵਾਈ ਹੈ। ਹਾਂ ਬਾਈ
ਤੇ ਖੋਲੀ ਬੂਟੇ ਤੋਰ ਦੇ, ਜਿੰਦ ਜਾਨ ਫੁੱਲ ਆ ਬਾਈ, ਹਵਾਨਾ ਜਿਹੜਾ ਫਿਕਸ ਆ ਗਿਆ ਬੂਟੇ, ਜਿੰਦ ਜਾਨ ਵਾਲੀ ਆ ਬਾਈ ਹਨਾ?
ਕੋਈ ਛੋਟੀ ਮੰਨ ਕੇ ਨਾ ਬਹਿੜਾ ਵੀ ਕੋਈ ਛੋਟੀ ਜੀ ਹੈ ਨਾ, ਵੱਡੀ ਬਹਿੜ ਆ ਪੂਰੀ। ਹਾਂ ਜਾਨ ਬਹੁਤ ਆ ਬਾਈ ਬਹਿੜ ਚ,
ਪਲੀ ਵੀ ਵੈੜ ਆ ਪੂਰੀ, ਸੋਹਣੇ ਢਾਂਚੇ ਦੀ ਵੈੜ ਆ, ਨਾ ਲਿੱਸੀਆਂ ਨਾ ਲਾਮੀਆਂ।
ਪੂਰੇ ਸੋਹਣੀ ਵੀਰੇ, ਪੂਰੇ ਸੋਹਣੇ ਜੀ।
ਬਰੀਡ ਦੇਖੋ, ਸ਼ਾਈਨਿੰਗ, ਚਮਕ, ਮੈਂ ਕਹਿਣਾ ਵੀ ਕਿਆ ਬਾਤ ਹੀ ਆ ਕਿ ਨਹੀਂ?
ਹਾਂ ਬਾਈ
ਹਰ ਇੱਕ ਪੱਖ ਕਰਮ ਵਾਲੀ ਚ ਬਹੁਤ ਸੋਹਣਾ, ਕਿਸੇ ਪੱਖ ਤੋਂ ਹੱਥ ਧਰਾ ਨਹੀਂ ਅੱਜ। ਬਾਕੀ ਮਸਤੀ ਕਰਦੀ ਆ ਹਨਾ ਬੂਟੇ?
ਮਸਤੀ ਆ ਬਾਈ, ਮਸਤੀ ਠੰਡਾ ਇੱਕ ਪੱਕੇ ਥਾਵੇਂ ਜਮਾ ਆਈ ਹੋਈ ਆ, ਹੁਣ ਕੱਚੇ ਦਾ ਬਾਈ ਇਹਨੂੰ ਪੂਰਾ ਐ ਹੋਇਆ ਪਿਆ, ਲੇਟਦੀ ਆ ਕੱਚੇ ਤੇ ਹੈ।
ਸਹੀ ਆ ਬਾਈ, ਕੱਚੇ ਦਾ ਕਰਕੇ ਪੂਰਾ ਮਸਤੀ ਕਰਦੀ ਆ। ਤੇ ਬੂਟੇ ਅੱਜ ਦਾ ਮੁੱਲ ਬਾਈ ਲੈਣ ਦੇਣੀ
ਬਾਈ ਲੈਣ ਦੇ 72,000 ਰੁਪਇਆ ਬਾਈ, ਮਾੜਾ ਮੋਟਾ ਹੋ ਜੂ ਬਾਈ, ਬਾਹਲਾ ਨਹੀਂ ਹੋਣਾ ਉਹਨਾਂ ਦੇਖ ਹਨਾ, ਮਾਨ ਤਾਂ ਮਾੜਾ ਮੋਟਾ ਹੋ ਜੂ।
ਕਰ ਦੇਂਗਾ ਥੋੜਾ ਘਣਾ ਮਾਨਤਾ? ਠੀਕ ਆ, ਲੈਣ ਦੇਣ ਮੁੱਲ ਹੀ ਆ ਬਾਈ, ਕਹਿੰਦਾ 72,000 ਦੀ ਦੇ ਦੂੰਗਾ ਬਾਈ। ਫੁੱਲ ਚਮਕ ਵਾਲੀ ਵੈੜ ਕਹਿ ਸਕਦੇ ਆ, ਲਿੱਸੀ ਨਹੀਂ ਲਾਮੀ ਨਹੀਂ, ਬਾਕੀ ਫੇਸ ਵਗੈਰਾ ਬੋਦੀ ਬਾਦੀ ਫੁੱਲ ਚੰਗੀ ਆ ਕਿ ਨਹੀਂ ਬੂਟੇ?
ਹਾਂ ਬਾਈ
ਐ ਲਾਲਾ ਵੀ ਪਲੀ ਵੀ ਬਹੁਤ ਆ ਯਾਰ ਹਨਾ?
ਪਲੀ ਬਹੁਤ ਆ ਬਾਈ, ਜਿੰਦ ਜਾਂਦਾ ਹੁਣ ਤੈਨੂੰ ਪਤਾ ਲੋਕਾਂ ਦੀ ਸੇਵਾ ਵਧੀਆ ਹਨਾ, ਸੇਵਾ ਨਾਲ ਹੀ ਪਲਦਾ ਪਸ਼ੂ।
ਸਹੀ ਆ ਬਾਈ, ਪੂਰੀ ਸੇਵਾ ਤੇ ਪਲੀ ਵੀ ਆ ਕਰਮ ਵਾਲੀ।
ਹਾਂ ਮੈਂ ਤਾਂ ਕਹਿੰਦਾ ਬਾਈ ਇੱਕ ਥਾਵੇਂ ਖੜ ਗਈ ਦੁੱਧ ਆਈ 22 23 ਕਿਲੋ ਆਰਾਮ ਨਾਲ ਪਾ ਦੂ ਯਾਰ।
ਤੇ ਬੂਟੇ ਧਾਰਾ ਮਾਰੇਗਾ? ਠੀਕ ਆ।
ਹਾਂ ਜਿਵੇਂ ਹੁਣ ਪਸ਼ੂ ਚੱਲ ਤੁਰਿਆ ਫਿਰਦਾ, ਜੀ ਨਹੀਂ ਲਾਉਂਦਾ ਘਰਾਂ ਜਾ ਕੇ ਹਨਾ। ਦੇਖ
ਸਹੀ ਆ ਬਾਈ। ਤੇ ਧਾਰਾ ਮਾਰੇਗਾ ਬੂਟੇ?
ਮਾਰ ਦਿੰਦੇ ਬਾਈ ਧਾਰਾਂ
ਮਾਰ ਦੇ ਬਾਈ ਧਾਰਾਂ ਬਾਈ, ਕਹਿੰਦਾ ਬਾਈ ਮਾਰ ਦਿੰਦਾ, ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਲੈਣ ਦੇਣਾ 72,000 ਰੁਪਇਆ ਬਾਈ ਕਹਿੰਦਾ।
ਬਾਈ, ਪੂਰਾ ਨਿਖਰਨਾ ਐ ਮਾਰਦੀ ਆ ਪਸਮਾ ਦੇਖੀ।
ਬਾਕੀ ਠੰਡੀ ਬਹੁਤ ਆ ਹਨਾ?
ਹਾਂ
ਸਹੀ ਆ ਬਾਈ। ਤੇ ਧਾਰਾਂ ਬਾਈ ਮਾਰ ਦਿੰਦਾ, ਚਵਾਈ ਆਪਾਂ ਤੁਹਾਨੂੰ ਬਾਈ ਚੈੱਕ ਕਰਵਾ ਦਿੰਦੇ ਆ। ਮਾਰ ਦੇ ਧਾਰਾਂ ਬੂਟੇ।
ਦੇਖ ਬਾਈ
ਚੋਣ ਹੀ ਬੜਾ ਚੰਗਾ ਯਾਰ।
ਨਾ ਪੂਰਾ ਬਾਈ ਦਾ।
ਗੁੱਥੀਆਂ ਕੱਢਦੇ ਆ ਕਿ ਨਹੀਂ? ਕਿਆ ਬਾਤ ਆ, ਬਹੁਤ ਸੋਹਣਾ ਚੋਣ ਚਵਾ ਬਾਈ, ਮੋਟੀ ਚਵਾਈ ਆ, ਨਿਖੜਵਾਂ ਥਣ ਆ, ਚੰਗਾ ਚੋਣ ਚਵਾ ਸਹੀ ਹੈ ਬਾਈ, ਲੈ ਮੋਟੀ ਮੋਟੀ ਚਵਾਈ ਆ,
ਬਾਈ, ਬਾਹਲਾ ਚੰਗਾ ਲੱਗਾ, ਬਾਹਲਾ ਚੰਗਾ। ਐ ਮਾਰ ਦੇ ਪੂਰਾ ਥਣ ਦੇਖ ਕੇ ਬਾਈ, ਕੋਲੇ ਕਰਕੇ ਦਿਖਾ।
ਸਹੀ ਹੈ ਬਾਈ, ਬਹੁਤ ਚੰਗਾ ਥਣ ਤੇ ਮੁੱਲ ਇਹਦਾ ਕਰਮ ਵਾਲੀ ਦਾ 72,000। ਓਕੇ ਆ ਬਾਈ ਬੂਟੇ।
ਹਾਂ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਵੀ ਬੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਤੇ ਬੱਚਾ ਇਹਦੇ ਕਰਮ ਵਾਲੀ ਦੇ ਮਗਰ ਬੱਸੀ ਆ ਗਈ। ਧੰਨਵਾਦ ਜੀ।